Punjab ਦੇ ਨੌਜਵਾਨਾਂ ਅੰਦਰ ਪੜ੍ਹਨ ਦੀ ਆਦਤ ਨੂੰ ਉਤਸ਼ਾਹਿਤ ਕਰਨ ਦੇ ਮਕਸਦ ਨਾਲ ਪੇਂਡੂ ਲਾਇਬ੍ਰੇਰੀ ਯੋਜਨਾ ਅਧੀਨ ਅਤੀ ਆਧੁਨਿਕ ਲਾਇਬ੍ਰੇਰੀਆਂ ਦੀ ਸਥਾਪਨਾ ਕੀਤੀ ਜਾ ਰਹੀ ਹੈ। ਇਸ ਨਾਲ ਸਕੂਲੀ ਵਿਦਿਆਰਥੀਆਂ ਸਮੇਤ ਸਮਾਜ ਦੇ ਹੋਰ ਵਰਗਾਂ ਨੂੰ ਵੀ ਲਾਭ ਪ੍ਰਾਪਤ ਹੋਵੇਗਾ। ਵਰਤਮਾਨ ਸਮੇਂ ਪੰਜਾਬ ਭਰ 'ਚ ਕੁੱਲ 196 ਪੇਂਡੂ ਲਾਇਬ੍ਰੇਰੀਆਂ ਕਾਰਜਸ਼ੀਲ ਹਨ ਅਤੇ 135 ਨਿਰਮਾਣ ਅਧੀਨ ਹਨ। ਪੰਜਾਬ ਸਰਕਾਰ ਵੱਲੋਂ ਹਰੇਕ ਵਿਧਾਨ ਸਭਾ ਹਲਕੇ 'ਚ 6 ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣਗੀਆਂ, ਜਿਸ ਤੇ ਪ੍ਰਤੀ ਹਲਕਾ 64 ਲੱਖ ਰੁਪਏ ਦੀ ਲਾਗਤ ਆਵੇਗੀ। ਇਸ ਪਹਿਲਕਦਮੀ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਨੌਜਵਾਨ ਹਰ ਖੇਤਰ 'ਚ ਉੱਤਮ ਪ੍ਰਦਰਸ਼ਨ ਕਰਨ ਅਤੇ ਵੱਖ-ਵੱਖ ਖੇਤਰਾਂ 'ਚ ਸੂਬੇ ਦਾ ਨਾਮ ਰੌਸ਼ਨ ਕਰਨ।
ਬਹੁਤ ਵਧੀਆ ਜੀ ਲਾਇਬ੍ਰੇਰੀ, ਕੰਪਿਊਟਰ ਵਧੀਆ ਆ ਗਏ, ਇਸ ਸਟਰਕਚਰ ਸਾਰਾ ਬਹੁਤ ਵਧੀਆ, ਪੜ੍ਹਾਈ ਦਾ ਮਾਹੌਲ ਬਹੁਤ ਵਧੀਆ, ਪੜ੍ਹਨ ਦਾ ਸਭ ਕੁਛ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਬਹੁਤ ਬੈਨੀਫਿਟ ਮਿਲਿਆ ਜੀ ਇੱਥੋਂ ਦੀ ਬੁੱਕਸ ਮੈਂ ਪੜ੍ਹਦਾ ਜੀ, ਮੈਨੂੰ ਹਿਸਟਰੀ ਬਾਰੇ ਪਤਾ ਲੱਗਦਾ, ਹਰ ਇੱਕ ਚੀਜ਼ ਬਾਰੇ ਪਤਾ ਲੱਗਦਾ, ਮੈਨੂੰ ਬਹੁਤ ਵਧੀਆ ਲੱਗੀ ਲਾਇਬ੍ਰੇਰੀ।
ਲਾਇਬ੍ਰੇਰੀ ਇੱਕ ਅਜਿਹਾ ਜ਼ਰੀਆ ਹੈ ਜਿਹਦੇ ਨਾਲ ਤੁਸੀਂ ਪੂਰੀ ਦੁਨੀਆ ਦੇ ਨਾਲ, ਦੁਨੀਆ 'ਚ ਪਹਿਲਾਂ ਕੀ ਹੋਇਆ, ਅੱਜ ਕੀ ਹੋ ਰਿਹਾ ਹੈ, ਅੱਗੇ ਕੀ ਹੋਣ ਵਾਲਾ ਹੈ, ਇਹ ਸਾਰਾ ਤੁਸੀਂ ਕਿਤਾਬਾਂ 'ਚ ਪੜ੍ਹ ਸਕਦੇ ਹੋ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਦੇਸ਼ ਵਿੱਚ ਮੌਨਸੂਨ ਨੇ ਆਪਣਾ ਰੰਗ ਦਿਖਾਇਆ ਹੋਇਆ। ਦੇਸ਼ ਦੇ ਨਾਲ ਨਾਲ ਪੰਜਾਬ ਵਿੱਚ ਵੀ ਲਗਾਤਾਰ ਬਾਰਿਸ਼ ਹੋ ਰਹੀ ਹੈ। ਪੰਜਾਬ ਦੀਆਂ ਨਦੀਆਂ ਨਾਲਿਆਂ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਵੱਧ ਗਿਆ, ਜਿਸ ਦੇ ਨਾਲ ਲੋਕਾਂ ਨੂੰ ਵੀ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸੇ ਦੇ ਚੱਲਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ Dasuya ਅਤੇ ਹੋਰ ਇਲਾਕਿਆਂ ਵਿੱਚ ਭਾਰੀ ਮੀਂਹ ਨੇ ਕੰਢੀ ਇਲਾਕੇ ਦੀਆਂ ਮੁਸ਼ਕਲਾਂ ਵਿੱਚ ਵਾਧਾ ਕਰ ਦਿੱਤਾ ਹੈ। ਇਲਾਕੇ ਦੇ ਸਾਰੇ ਚੋਆਂ ਵਿੱਚ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ। ਦਰਜਨਾਂ ਪਿੰਡਾਂ ਦਾ Dasuya ਸ਼ਹਿਰ ਦੇ ਨਾਲੋਂ ਸੰਪਰਕ ਟੁੱਟ ਚੁੱਕਿਆ ਹੈ। Dasuya ਦੇ ਕੰਢੀ ਇਲਾਕੇ ਵਿੱਚ ਸਵੇਰ ਤੋਂ ਹੀ ਭਾਰੀ ਬਾਰਿਸ਼ ਨੇ ਇਲਾਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਵਿੱਚ ਵਾਧਾ ਕੀਤਾ ਹੋਇਆ ਹੈ। ਚੋਆਂ ਦੇ ਨਾਲ ਪਿੰਡਾਂ ਦੀਆਂ ਸੜਕਾਂ ਉੱਤੇ ਵੀ ਪਾਣੀ ਤੇਜ਼ੀ ਦੇ ਨਾਲ ਵਗ ਰਿਹਾ ਹੈ ਅਤੇ ਇਲਾਕੇ ਦੇ ਲੋਕ ਰੋਜ਼ਾਨਾ ਕੰਮਕਾਰ ਜਾਣ ਦੇ ਲਈ ਪਾਣੀ ਦਾ ਵਹਾਅ ਘਟਦਾ ਵੇਖ ਰਹੇ ਨੇ। ਕੰਢੀ ਇਲਾਕੇ ਦੇ ਪਿੰਡਾਂ ਨੂੰ ਜੋੜਨ ਵਾਲੇ ਸਾਰੇ ਚੋਅ ਭਰ ਜਾਣ ਕਾਰਨ Dasuya ਨੇੜਲੇ ਪਿੰਡ ਸੰਸਾਰਪੁਰ, ਆਦੋਚੱਕ, ਮਾਕੋਵਾਲ, ਸੰਗਵਾਲ ਅਤੇ ਕਈ ਹੋਰ ਪਿੰਡਾਂ ਦੇ ਲੋਕਾਂ ਦੇ ਲਈ ਪਰੇਸ਼ਾਨੀ ਬਣੀ ਹੋਈ ਹੈ। ਦਰਜਨਾਂ ਪਿੰਡਾਂ ਦੇ ਲੋਕ ਰਾਹਗੀਰ ਆਪਣੇ ਘਰਾਂ ਤੇ ਹੋਰ ਥਾਵਾਂ ਤੇ ਜਾਣ ਦੇ ਲਈ ਘੰਟਿਆਂ ਬੱਧੀ ਪਾਣੀ ਘਟਣ ਦਾ ਇੰਤਜ਼ਾਰ ਕਰ ਰਹੇ ਨੇ, ਪਰ ਘੰਟਿਆਂ ਬੱਧੀ ਇੰਤਜ਼ਾਰ ਕਰਨ ਤੋਂ ਬਾਅਦ ਵੀ ਪਾਣੀ ਘਟਣ ਦਾ ਘੱਟ ਨਾ ਹੁੰਦਾ ਵੇਖ ਲੋਕ ਵਾਪਸ ਮੁੜ ਰਹੇ ਨੇ। ਚੋਅ ਵਿੱਚ ਪਾਣੀ ਭਰ ਜਾਣ ਅਤੇ ਪੁਲ ਉੱਪਰੋਂ ਪਾਣੀ ਤੇਜ਼ੀ ਦੇ ਨਾਲ ਵਗਣ ਕਰਕੇ ਇੱਕ ਦਰਜਨ ਦੇ ਕਰੀਬ ਪਿੰਡਾਂ ਦੇ ਲੋਕ ਬੁਰੀ ਤਰ੍ਹਾਂ ਫਸ ਗਏ ਅਤੇ ਪਾਣੀ ਦੇ ਵਹਾਅ ਦੇ ਘਟਣ ਦੀ ਉਡੀਕ ਕਰ ਰਹੇ ਨੇ। ਇਲਾਕਾ ਵਾਸੀਆਂ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਤਰ੍ਹਾਂ ਦੇ ਚੋਆਂ ਉੱਚੇ ਉੱਚੇ ਕਰਕੇ ਪੁਲ ਬਣਾਏ ਜਾਣ ਤਾਂ ਜੋ ਲੋਕਾਂ ਦੀ ਪਰੇਸ਼ਾਨੀ ਹੱਲ ਹੋ ਸਕੇ। ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ, ਇਹ Dasuya ਇਲਾਕੇ ਦੀਆਂ ਨੇ, ਤੁਸੀਂ ਵੇਖ ਸਕਦੇ ਹੋ ਕਿ ਲੋਕਾਂ ਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕ ਆਪਣੀ ਜਾਨ ਜੋਖਮ ਵਿੱਚ ਪਾ ਪਾ ਕੇ ਪੁਲ ਦੇ ਉੱਪਰੋਂ ਦੀ ਲੰਘ ਰਹੇ ਨੇ। ਦੱਸ ਦਈਏ ਕਿ ਪੁਲ ਉੱਪਰੋਂ ਪਾਣੀ ਵਗਣ ਦੇ ਕਾਰਨ ਦਰਜਨ ਦੇ ਕਰੀਬ ਪਿੰਡਾਂ ਦੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਨਾਮ ਨਰਿੰਦਰ ਸਿੰਘ ਹੈ ਜੀ। ਸਾਨੂੰ ਇੱਥੇ ਘੱਟੋ ਘੱਟ 2-3 ਘੰਟੇ ਹੋ ਹੀ ਗਏ ਜੀ ਇੱਥੇ।
ਹੂੰ।
ਹਾਂਜੀ, ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਆਹ ਜਿਹੜਾ ਇੱਕ ਇਹ ਪੁਲ ਹੋ ਗਿਆ, ਇੱਕ ਧੁੱਸੀ ਵਾਲਾ ਪੁਲ ਹੋ ਗਿਆ, ਇਹ ਦੋ ਪੁਲ ਹੈ ਜਿਹੜੇ ਬਰਸਾਤਾਂ ਦੇ ਵਿੱਚ ਬਣਾਏ ਜਾਣ, ਕਿਉਂਕਿ ਇੱਥੇ ਆਉਣ ਜਾਣ ਦੀ ਜ਼ਿਆਦਾ ਸਮੱਸਿਆ ਹੋ ਜਾਂਦੀ ਹੈ ਤੇ ਨਾ ਇੱਧਰੋਂ ਬੱਚੇ ਜਾ ਸਕਦੇ ਆ ਸਕੂਲ ਪੜ੍ਹਨ ਤੇ ਨਾ ਕੁਛ ਸਕਦੇ ਆ।
ਹੂੰ। ਹੂੰ।
ਇੱਧਰ ਜੇ ਕਿਸੇ ਨੂੰ ਐਮਰਜੈਂਸੀ ਪੈ ਜਾਵੇ ਤਾਂ ਕੋਈ ਇੱਧਰ ਨੂੰ ਜਾ ਨਹੀਂ ਸਕਦਾ। ਇਹ ਕਨੈਕਟਡ ਟੁੱਟਿਆ ਹੋਇਆ ਦਸੂਹੇ ਰੋਡ ਨੂੰ ਜਾਂਦਾ ਆ, ਦਸੂਹੇ ਤੋਂ ਇਹ ਤਲਵਾੜਾ ਰੋਡ ਵੀ ਜਾਂਦਾ ਆ ਤੇ ਨਾਲ ਹੀ ਅਗਲਾ ਇੱਥੋਂ ਰੋਡ ਹੈਗਾ ਇੱਕ ਜਿਹੜਾ ਉਹ ਗੜ੍ਹ ਨੂੰ ਵੀ ਜਾਂਦਾ ਹੈ। ਉਹ ਵੀ ਦੋਨੇ ਜਿਹੜੇ ਰੋਡ ਹੈ ਜਿਹੜੇ ਕਹਿੰਦੇ ਬਿਲਕੁਲ ਬੰਦ ਹੋ ਜਾਂਦੇ ਆ। ਤੇ ਪ੍ਰਸ਼ਾਸਨ ਨੂੰ ਸਾਡੀ ਇਹੀ ਮੰਗ ਹੈ ਕਿ ਅਗਲੀ ਵਾਰ ਇੱਥੇ ਬਰਸਾਤਾਂ ਤੋਂ ਪਹਿਲੇ ਪਹਿਲੇ ਇੱਥੇ ਪੁਲ ਤਿਆਰ ਕੀਤਾ ਜਾਵੇ, ਤਾਂ ਜੋ ਇੱਥੇ ਲੋਕਾਂ ਨੂੰ ਕੋਈ ਮੁਸੀਬਤ ਨਾ ਆਵੇ, ਕਿਉਂਕਿ ਦਿਨ ਰਾਤ ਨੂੰ ਜਾਣਾ ਹੁੰਦਾ ਹੈ ਤੇ ਕਿਸੇ ਨੂੰ ਆਹ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਆ ਬਰਸਾਤਾਂ ਦੇ ਵਿੱਚ ਜ਼ਿਆਦਾ ਇੱਥੇ ਮੁਸ਼ਕਲਾਂ ਹੋ ਜਾਂਦੀਆਂ। ਤੇ ਪ੍ਰਸ਼ਾਸਨ ਨੂੰ ਸਾਡੀ ਇਹੀ ਮੰਗ ਹੈ ਕਿ ਜਲਦੀ ਤੋਂ ਜਲਦੀ ਇੱਥੇ ਪੁਲ ਦਾ ਨਿਰਮਾਣ ਕੀਤਾ ਜਾਵੇ।
ਜਦੋਂ ਤੁਸੀਂ ਇੱਕ ਮਾਤਾ ਜੀ ਨੂੰ ਵੀ ਸੇਵਾ ਨਿਭਾਈ ਆ ਵੀ ਟਪਾਉਣ।
ਹਾਂਜੀ, ਅਸੀਂ ਇੱਥੇ ਹੁਣੇ ਹੀ ਇਹਨਾਂ ਨੂੰ ਲੰਘਾ ਕੇ ਹਟੇ ਆ। ਇੱਥੇ ਸੰਗਤਾਂ ਹੈਗੀਆਂ, ਇਹਨਾਂ ਨੂੰ ਲੰਘਾਇਆ ਤੇ ਕਹਿ ਲਓ ਕਿ ਇੱਥੇ ਮਤਲਬ ਲੰਘ ਹੀ ਨਹੀਂ ਸਕਦੇ ਹੈਗੇ ਕਿ ਇੰਨਾ ਵਹਾਅ ਤੇਜ਼ ਹੈ ਕਿ ਬੰਦਾ ਜੇ ਚਾਹੇ ਨਾ ਤਾਂ ਆਪ ਹੀ ਰੁੜ ਸਕਦਾ ਬੰਦਾ ਤੇ ਗੱਡੀਆਂ ਵੀ ਰੁੜ ਸਕਦੀਆਂ। ਤਾਂ ਤੁਸੀਂ ਦੇਖ ਲਓ, ਗੱਡੀਆਂ ਅੱਗੇ ਵੀ ਖੜੀਆਂ ਆ, ਪਿੱਛੇ ਵੀ ਖੜੀਆਂ ਆ, ਸਾਰੀ ਇੱਧਰ ਦੁਨੀਆ ਖੜੀ ਆ।
ਉਹ ਮਾਤਾ ਜੀ ਆ ਗਈ।
ਤੇ ਤਾਂ ਕਰਕੇ ਇਹੀ ਕਹਿੰਦੇ ਆ ਕਿ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਸਾਡੀ ਕਿ ਇਹ ਪੁਲ ਜਲਦੀ ਜਲਦੀ ਬਣਾਏ ਜਾਣ ਦੋ।
इधर लगी है कि सुबह से ही लगी है, मतलब 3-4 घंटे हो गए ਇੱਥੇ ਹੀ ਖੜੇ ਆ, ਹਾਲੇ ਤੱਕ ਕੋਈ ਕ੍ਰੋਸਿੰਗ ਹੈ ਨਹੀਂ। ਨਾਲੇ ਬਾਕੀ ਵੀ ਮੰਨ ਲਓ ਜਿਹੜੇ और भी मान लो कारोबार वाले बंदे हैं, वो भी इधर ही बैठे हैं। कोई है नहीं इधर, कोई मतलब ये चांस है नहीं ਜਿਹੜੇ बंदे निकल जाए इधर से ना। आगे भी मान लो उधर भी यही यही चांस है, इधर चल जाओ तो इधर भी यही चांस है। इधर है ही नहीं, कोई रास्ता ही है नहीं। ਹੁਣ ਬਾਰਿਸ਼ में ਪਤਾ ਹੀ ਹੈ, ਹੁਣ ਹੁੰਦਾ ਹੀ ਹੈ ਮਾੜਾ ਮੋਟਾ ਇਦਾਂ ਜਿਹੜਾ ਕੋਈ ਸੁਵਿਧਾ ਹੋਏ।
ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਦੇਸ਼ ਵਿੱਚ ਮੌਨਸੂਨ ਨੇ ਆਪਣਾ ਰੰਗ ਦਿਖਾਇਆ ਹੋਇਆ। ਦੇਸ਼ ਦੇ ਨਾਲ-ਨਾਲ ਪੰਜਾਬ ਵਿੱਚ ਵੀ ਲਗਾਤਾਰ ਬਾਰਿਸ਼ ਹੋ ਰਹੀ ਹੈ। ਪੰਜਾਬ ਦੀਆਂ ਨਦੀਆਂ ਨਾਲਿਆਂ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਵੱਧ ਗਿਆ, ਜਿਸ ਦੇ ਨਾਲ ਲੋਕਾਂ ਨੂੰ ਵੀ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸੇ ਦੇ ਚੱਲਦੇ ਜ਼ਿਲ੍ਹਾ ਹੁਸ਼ਿਆਰਪੁਰ ਦੇ Dasuya ਅਤੇ ਹੋਰ ਇਲਾਕਿਆਂ ਵਿੱਚ ਭਾਰੀ ਮੀਂਹ ਨੇ ਕੰਢੀ ਇਲਾਕੇ ਦੀਆਂ ਮੁਸ਼ਕਲਾਂ ਵਿੱਚ ਵਾਧਾ ਕਰ ਦਿੱਤਾ ਹੈ। ਇਲਾਕੇ ਦੇ ਸਾਰੇ ਚੋਆਂ ਵਿੱਚ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ। ਦਰਜਨਾਂ ਪਿੰਡਾਂ ਦਾ Dasuya ਸ਼ਹਿਰ ਦੇ ਨਾਲੋਂ ਸੰਪਰਕ ਟੁੱਟ ਚੁੱਕਿਆ। Dasuya ਦੇ ਕੰਢੀ ਇਲਾਕੇ ਵਿੱਚ ਸਵੇਰ ਤੋਂ ਹੀ ਭਾਰੀ ਬਾਰਿਸ਼ ਨੇ ਇਲਾਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਵਿੱਚ ਵਾਧਾ ਕੀਤਾ ਹੋਇਆ। ਚੋਆਂ ਦੇ ਨਾਲ ਪਿੰਡਾਂ ਦੀਆਂ ਸੜਕਾਂ ਉੱਤੇ ਵੀ ਪਾਣੀ ਤੇਜ਼ੀ ਦੇ ਨਾਲ ਵਗ ਰਿਹਾ ਅਤੇ ਇਲਾਕੇ ਦੇ ਲੋਕ ਰੋਜ਼ਾਨਾ ਕੰਮਕਾਰ ਜਾਣ ਦੇ ਲਈ ਪਾਣੀ ਦਾ ਵਹਾਅ ਘਟਦਾ ਵੇਖ ਰਹੇ ਨੇ। ਕੰਢੀ ਇਲਾਕੇ ਦੇ ਪਿੰਡਾਂ ਨੂੰ ਜੋੜਨ ਵਾਲੇ ਸਾਰੇ ਚੋਅ ਭਰ ਜਾਣ ਕਾਰਨ Dasuya ਨੇੜਲੇ ਪਿੰਡ ਸੰਸਾਰਪੁਰ, ਆਦੋਚੱਕ, ਮਾਕੋਵਾਲ, ਸੰਗਵਾਲ ਅਤੇ ਕਈ ਹੋਰ ਪਿੰਡਾਂ ਦੇ ਲੋਕਾਂ ਦੇ ਲਈ ਪਰੇਸ਼ਾਨੀ ਬਣੀ ਹੋਈ ਹੈ। ਦਰਜਨਾਂ ਪਿੰਡਾਂ ਦੇ ਲੋਕ ਰਾਹਗੀਰ ਆਪਣੇ ਘਰਾਂ ਤੇ ਹੋਰ ਥਾਵਾਂ ਤੇ ਜਾਣ ਦੇ ਲਈ ਘੰਟਿਆਂ ਬੱਧੀ ਪਾਣੀ ਘਟਣ ਦਾ ਇੰਤਜ਼ਾਰ ਕਰ ਰਹੇ ਨੇ, ਪਰ ਘੰਟਿਆਂ ਬੱਧੀ ਇੰਤਜ਼ਾਰ ਕਰਨ ਤੋਂ ਬਾਅਦ ਵੀ ਪਾਣੀ ਘਟਣ ਦਾ ਘੱਟ ਨਾ ਹੁੰਦਾ ਵੇਖ ਲੋਕ ਵਾਪਸ ਮੁੜ ਰਹੇ ਨੇ। ਚੋਅ ਵਿੱਚ ਪਾਣੀ ਭਰ ਜਾਣ ਅਤੇ ਪੁਲ ਉੱਪਰੋਂ ਪਾਣੀ ਤੇਜ਼ੀ ਦੇ ਨਾਲ ਵਗਣ ਕਰਕੇ ਇੱਕ ਦਰਜਨ ਦੇ ਕਰੀਬ ਪਿੰਡਾਂ ਦੇ ਲੋਕ ਬੁਰੀ ਤਰ੍ਹਾਂ ਫਸ ਗਏ ਅਤੇ ਪਾਣੀ ਦੇ ਵਹਾਅ ਦੇ ਘਟਣ ਦੀ ਉਡੀਕ ਕਰ ਰਹੇ ਨੇ। ਇਲਾਕਾ ਵਾਸੀਆਂ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਤਰ੍ਹਾਂ ਦੇ ਚੋਆਂ ਉੱਚੇ ਉੱਚੇ ਕਰਕੇ ਪੁਲ ਬਣਾਏ ਜਾਣ ਤਾਂ ਜੋ ਲੋਕਾਂ ਦੀ ਪਰੇਸ਼ਾਨੀ ਹੱਲ ਹੋ ਸਕੇ। ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ, ਇਹ Dasuya ਇਲਾਕੇ ਦੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿ ਲੋਕਾਂ ਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕ ਆਪਣੀ ਜਾਨ ਜੋਖਮ ਵਿੱਚ ਪਾ ਪਾ ਕੇ ਪੁਲ ਦੇ ਉੱਪਰੋਂ ਦੀ ਲੰਘ ਰਹੇ ਨੇ। ਦੱਸ ਦਈਏ ਕਿ ਪੁਲ ਉੱਪਰੋਂ ਪਾਣੀ ਵਗਣ ਦੇ ਕਾਰਨ ਦਰਜਨ ਦੇ ਕਰੀਬ ਪਿੰਡਾਂ ਦੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਨਾ ਨਰਿੰਦਰ ਸਿੰਘ ਹੈ ਜੀ। ਸਾਨੂੰ ਇੱਥੇ ਘੱਟੋ ਘੱਟ 2-3 ਘੰਟੇ ਹੋ ਹੀ ਗਏ ਜੀ ਇੱਥੇ।
ਹੂੰ।
ਹਾਂਜੀ, ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਆਹ ਜਿਹੜਾ ਇੱਕ ਇਹ ਪੁਲ ਹੋ ਗਿਆ, ਇੱਕ ਧੁੱਸੀ ਵਾਲਾ ਪੁਲ ਹੋ ਗਿਆ, ਇਹ ਦੋ ਪੁਲ ਹੈ ਜਿਹੜੇ ਬਰਸਾਤਾਂ ਦੇ ਵਿੱਚ ਬਣਾਏ ਜਾਣ, ਕਿਉਂਕਿ ਇੱਥੇ ਆਉਣ ਜਾਣ ਦੀ ਜ਼ਿਆਦਾ ਸਮੱਸਿਆ ਹੋ ਜਾਂਦੀ ਹੈ ਤੇ ਨਾ ਇੱਧਰੋਂ ਬੱਚੇ ਜਾ ਸਕਦੇ ਆ ਸਕੂਲ ਪੜ੍ਹਨ ਤੇ ਨਾ ਕੁਛ ਸਕਦੇ ਆ।
ਹੂੰ। ਹੂੰ।
ਇੱਧਰ ਜੇ ਕਿਸੇ ਨੂੰ ਐਮਰਜੈਂਸੀ ਪੈ ਜਾਵੇ ਤਾਂ ਕੋਈ ਇੱਧਰ ਨੂੰ ਜਾ ਨਹੀਂ ਸਕਦਾ। ਇਹ ਕਨੈਕਟਡ ਟੁੱਟਿਆ ਹੋਇਆ ਦਸੂਹੇ ਰੋਡ ਨੂੰ ਜਾਂਦਾ ਆ, ਦਸੂਹੇ ਤੋਂ ਇਹ ਤਲਵਾੜਾ ਰੋਡ ਵੀ ਜਾਂਦਾ ਆ ਤੇ ਨਾਲ ਹੀ ਅਗਲਾ ਇੱਥੋਂ ਰੋਡ ਹੈਗਾ ਇੱਕ ਜਿਹੜਾ ਉਹ ਗੜ੍ਹ ਨੂੰ ਵੀ ਜਾਂਦਾ ਹੈ। ਉਹ ਵੀ ਦੋਨੇ ਜਿਹੜੇ ਰੋਡ ਹੈ ਜਿਹੜੇ ਕਹਿੰਦੇ ਬਿਲਕੁਲ ਬੰਦ ਹੋ ਜਾਂਦੇ ਆ। ਤੇ ਪ੍ਰਸ਼ਾਸਨ ਨੂੰ ਸਾਡੀ ਇਹੀ ਮੰਗ ਹੈ ਕਿ ਅਗਲੀ ਵਾਰ ਇੱਥੇ ਬਰਸਾਤਾਂ ਤੋਂ ਪਹਿਲੇ ਪਹਿਲੇ ਇੱਥੇ ਪੁਲ ਤਿਆਰ ਕੀਤਾ ਜਾਵੇ ਤਾਂ ਜੋ ਇੱਥੇ ਲੋਕਾਂ ਨੂੰ ਕੋਈ ਮੁਸੀਬਤ ਨਾ ਆਵੇ, ਕਿਉਂਕਿ ਦਿਨ ਰਾਤ ਨੂੰ ਜਾਣਾ ਹੁੰਦਾ ਹੈ ਤੇ ਕਿਸੇ ਨੂੰ ਆਹ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਆ ਬਰਸਾਤਾਂ ਦੇ ਵਿੱਚ ਜ਼ਿਆਦਾ ਇੱਥੇ ਮੁਸ਼ਕਲਾਂ ਹੋ ਜਾਂਦੀਆਂ। ਤੇ ਪ੍ਰਸ਼ਾਸਨ ਨੂੰ ਸਾਡੀ ਇਹੀ ਮੰਗ ਹੈ ਕਿ ਜਲਦੀ ਤੋਂ ਜਲਦੀ ਇੱਥੇ ਪੁਲ ਦਾ ਨਿਰਮਾਣ ਕੀਤਾ ਜਾਵੇ।
ਜਦੋਂ ਤੁਸੀਂ ਇੱਕ ਮਾਤਾ ਜੀ ਨੂੰ ਵੀ ਸੇਵਾ ਨਿਭਾਈ ਆ ਵੀ ਟਪਾਉਣ।
ਹਾਂਜੀ, ਅਸੀਂ ਇੱਥੇ ਹੁਣੇ ਹੀ ਇਹਨਾਂ ਨੂੰ ਲੰਘਾ ਕੇ ਹਟੇ ਆ। ਇੱਥੇ ਸੰਗਤਾਂ ਹੈਗੀਆਂ, ਇਹਨਾਂ ਨੂੰ ਲੰਘਾਇਆ ਤੇ ਕਹਿ ਲਓ ਕਿ ਇੱਥੇ ਮਤਲਬ ਲੰਘ ਹੀ ਨਹੀਂ ਸਕਦੇ ਹੈਗੇ ਕਿ ਇੰਨਾ ਵਹਾਅ ਤੇਜ਼ ਹੈ ਕਿ ਬੰਦਾ ਜੇ ਚਾਹੇ ਨਾ ਤਾਂ ਆਪ ਹੀ ਰੁੜ ਸਕਦਾ ਬੰਦਾ ਤੇ ਗੱਡੀਆਂ ਵੀ ਰੁੜ ਸਕਦੀਆਂ। ਤਾਂ ਤੁਸੀਂ ਦੇਖ ਲਓ, ਗੱਡੀਆਂ ਅੱਗੇ ਵੀ ਖੜੀਆਂ ਆ, ਪਿੱਛੇ ਵੀ ਖੜੀਆਂ ਆ, ਸਾਰੀ ਇੱਧਰ ਦੁਨੀਆ ਖੜੀ ਆ। ਤੇ ਤਾਂ ਕਰਕੇ ਇਹੀ ਕਹਿੰਦੇ ਆ ਕਿ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਸਾਡੀ ਕਿ ਇਹ ਪੁਲ ਜਲਦੀ ਜਲਦੀ ਬਣਾਏ ਜਾਣ ਦੋ।
ਇਧਰ ਲੱਗੀ ਹੈ ਕਿ ਸਵੇਰ ਸੇ ਹੀ ਲੱਗੀ, ਮਤਲਬ 3-4 ਘੰਟੇ ਹੋ ਗਏ ਇੱਥੇ ਹੀ ਖੜੇ ਆ, ਹਾਲੇ ਤੱਕ ਕੋਈ ਕ੍ਰੋਸਿੰਗ ਹੈ ਨਹੀਂ। ਨਾਲੇ ਬਾਕੀ ਵੀ ਮੰਨ ਲਓ ਜਿਹੜੇ ਹੋਰ ਵੀ ਮੰਨ ਲਓ ਕਾਰੋਬਾਰ ਵਾਲੇ ਬੰਦੇ ਹੈ, ਉਹ ਵੀ ਇੱਦਾਂ ਹੀ ਬੈਠੇ ਹੈ। ਕੋਈ ਹੈ ਨਹੀਂ ਇਧਰ ਕੋਈ, ਮਤਲਬ ਇਹ ਚਾਂਸ ਹੈ ਨਹੀਂ ਜਿਹੜੇ ਬੰਦੇ ਨਿਕਲ ਜਾਏ ਇਧਰ ਸੇ ਨਾ। आगे भी मान लो उधर भी यही यही चांस है, इधर चल जाओ तो इधर भी यही चांस है। इधर है ही नहीं, कोई रास्ता ही है नहीं। ਹੁਣ ਬਾਰਿਸ਼ में ਪਤਾ ਹੀ ਹੈ, ਹੁਣ ਹੁੰਦਾ ਹੀ ਹੈ ਮਾੜਾ ਮੋਟਾ ਇਦਾਂ ਜਿਹੜਾ ਕੋਈ ਸੁਵਿਧਾ ਹੋਏ।